ਫਾਜ਼ਿਲਕਾ 'ਚ ਰਿਸ਼ਤਿਆਂ ਦਾ ਕਤਲ ਹੋਇਆ ਹੈ। ਇੱਕ ਭਰਾ ਨੇ ਆਪਣੇ ਹੀ ਭਰਾ ਦਾ ਕਤਲ ਕਰ ਦਿੱਤਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਸ ਕਤਲ ਦੇ ਪਿੱਛੇ ਦੀ ਵਜ੍ਹਾ ਇੱਕ ਕੁੜੀ ਬਣੀ ਹੈ। ਪੂਰਾ ਮਾਮਲਾ ਕੀ ਹੈ, ਲਓ ਤੁਸੀਂ ਖੁਦ ਵੇਖ ਲਓ।
ਭਰਾ ਦਾ ਕਾਲ ਬਣ ਗਿਆ ਭਰਾ, ਕੁੜੀ ਪਿੱਛੇ ਕਰ ਦਿੱਤਾ ਵੱਡੇ ਭਰਾ ਦਾ ਕਤਲ। ਭੈਣ ਨੂੰ ਭੇਜੀ ਕਤਲ ਕੀਤੇ ਭਰਾ ਦੀ ਤਸਵੀਰ। ਜਿਹਾਂ ਇੱਕ ਭਰਾ ਤੇ, ਜਿਹਾਂ ਤੁਸੀਂ ਸਹੀ ਸੁਣਿਆ, ਇੱਕ ਭਰਾ ਤੇ ਹੀ ਆਪਣੇ ਭਰਾ ਨੂੰ ਬੇਰਹਿਮੀ ਨਾਲ ਕਤਲ, ਉਸ ਨੂੰ ਮੌਤ ਦੇ ਘਾਟ ਉਤਾਰਨ ਦੇ ਇਲਜ਼ਾਮ ਲੱਗੇ ਨੇ। ਕਤਲ ਪਿੱਛੇ ਦੀ ਵਜ੍ਹਾ ਇਸ ਤੋਂ ਵੀ ਵੱਧ ਹੋਸ਼ ਉਡਾ ਕੇ ਰੱਖ ਦੇਣ ਵਾਲੀ ਹੈ। ਜਾਣਕਾਰੀ ਮੁਤਾਬਕ ਕਤਲ ਦੀ ਵਜ੍ਹਾ ਇੱਕ ਕੁੜੀ ਬਣੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਕੁੜੀ ਦੋਹਾਂ ਭਰਾਵਾਂ ਦੇ ਸੰਪਰਕ 'ਚ ਸੀ। ਐਸੇ ਨੂੰ ਲੈ ਕੇ ਦੋਹਾਂ ਭਰਾਵਾਂ ਵਿਚਾਲੇ ਤਕਰਾਰ ਹੋਈ ਸੀ, ਵਿਵਾਦ ਵਧਿਆ ਸੀ ਤੇ ਇਸ ਦੌਰਾਨ ਤਕਰਾਰ ਇੰਨੀ ਜ਼ਿਆਦਾ ਵੱਧ ਗਈ ਕਿ ਛੋਟੇ ਭਰਾ ਨੇ ਵੱਡੇ ਭਰਾ ਤੇ ਜਾਨਲੇਵਾ ਹਮਲਾ ਕਰ ਦਿੱਤਾ। ਆਪਣੇ ਹੱਥਾਂ ਨਾਲ ਆਪਣੇ ਵੱਡੇ ਭਰਾ ਨੂੰ ਮੌਤ ਦੀ ਗਹਿਰੀ ਨੀਂਦ ਸੁਲਾ ਦਿੱਤਾ। ਇੱਥੇ ਹੀ ਬਸ ਨਹੀਂ, ਦੱਸਿਆ ਜਾ ਰਿਹਾ ਕਿ ਮੁਲਜ਼ਮ ਨੇ ਆਪਣੇ ਭਰਾ ਦਾ ਕਤਲ ਕਰਨ ਤੋਂ ਬਾਅਦ ਉਸ ਦੇ ਕਤਲ ਦੀ ਤਸਵੀਰ ਆਪਣੀ ਭੈਣ ਨੂੰ ਵੀ ਭੇਜੀ। ਜਾਂ ਦੱਸਿਆ ਹੀ ਜਾ ਰਿਹਾ, ਕਤਲ ਦੀ ਇਹ ਰੌਂਗਟੇ ਖੜੇ ਕਰ ਦੇਣ ਵਾਲੀ ਵਾਰਦਾਤ ਫਾਜ਼ਿਲਕਾ ਦੀ ਭੈਰੋਂ ਬਸਤੀ ਤੋਂ ਨਿਕਲ ਕੇ ਸਾਹਮਣੇ ਆਈ। ਦੱਸਿਆ ਜਾ ਰਿਹਾ ਕਿ ਜਿਸ ਮੌਕੇ ਖੂਨੀ ਵਾਰਦਾਤ ਹੋਈ, ਦੋਵੇਂ ਭਰਾ ਨਸ਼ੇ 'ਚ ਸਨ। ਐਸੇ ਦੌਰਾਨ ਕੁੜੀ ਨੂੰ ਲੈ ਕੇ ਹੋਏ ਵਿਵਾਦ ਦੇ ਚਲਦਿਆਂ ਛੋਟੇ ਭਰਾ ਨੇ ਵੱਡੇ ਭਰਾ ਦਾ ਕਤਲ ਕਰ ਦਿੱਤਾ। ਕਤਲ ਤੋਂ ਬਾਅਦ ਇਹ ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਵੱਲੋਂ ਮ੍ਰਿਤਕ ਨੌਜਵਾਨ ਦਾ ਸੰਸਕਾਰ ਵੀ ਕਰ ਦਿੱਤਾ ਗਿਆ।
ਇਸ਼ੂ ਕ੍ਰੀਏਟ ਉਹ ਕੁੜੀ ਕਰਕੇ ਹੀ ਹੋਇਆ। ਉਹਨਾਂ ਨੂੰ ਲੱਗਿਆ ਵੀ ਹਾਂ ਵੀ ਇਹਦਾ ਰਿਲੇਸ਼ਨ ਜਿਹੜਾ ਹੈਗਾ ਅਦਰ ਮੇਰੇ ਬ੍ਰਦਰ ਨਾਲ ਵੀ ਚੱਲਦਾ ਵੇ, ਛੋਟੇ ਬ੍ਰਦਰ ਨਾਲ। ਤੇ ਉਹ ਕੁੜੀ ਜਿਹੜੀ ਹੈਗੀ ਸੀਗੀ, ਉਹ ਵੀ ਇਹ ਚਾਹੁੰਦੀ ਸੀ, ਮੇਰੇ ਛੋਟੇ ਬ੍ਰਦਰ ਨੂੰ ਲਾਈਕ ਕਰਦੀ ਸੀਗੀ। ਬਈ ਬ੍ਰਦਰ ਵੱਲੋਂ ਇਹ ਕੁਛ ਹੈਗਾ ਨਹੀਂ ਸੀ। ਉਹਨੇ ਬਹੁਤ ਜ਼ਿਆਦਾ ਸਮਝਾਇਆ, ਪਰ ਉਹਦੇ ਇਹ ਸੀਗਾ ਵੀ ਉਹ ਕੁੜੀ ਮੈਨੂੰ ਛੱਡ ਕੇ ਚਲੀ ਜਾਊਗੀ। ਬਸ ਇਹ ਕੁੜੀ ਦਾ ਹੀ ਮੈਟਰ ਹੈ ਜ਼ਿਆਦਾਤਰ।
ਇਹ ਅਸੀਂ ਇਸ ਟਾਈਮ ਕਰ ਰਹੇ ਹਾਂ ਪੈਰੋ ਬਸਤੀ। ਇੱਥੇ ਇੱਕ ਦੋ ਭਰਾਵਾਂ 'ਚ ਆਪਸੀ ਤਕਰਾਰ ਹੋਇਆ ਸੀਗਾ, ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ। ਮੌਕੇ ਦੇ ਦੇਖ ਲਿਆ ਹੈਗਾ, ਫੋਰੈਂਸਿਕ ਟੀਮ ਆਈ ਸੀਗੀ, ਮੌਕਾ ਦੇਖਿਆ ਗਿਆ, ਅੱਗੇ ਦੀ ਕਾਰਵਾਈ ਕਰ ਰਹੇ।
ਰਿਸ਼ਤਿਆਂ ਦੇ ਕਤਲ ਦੀ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਵਾਰਦਾਤ ਨੂੰ ਲੈ ਕੇ ਇਹੀ ਸੋਚਣ ਲਈ ਮਜਬੂਰ ਹੋ ਰਿਹਾ ਹੈ ਕਿ ਆਖਰ ਇੱਕ ਭਰਾ ਭਲਾ ਕਿਵੇਂ ਆਪਣੇ ਭਰਾ ਦਾ ਕਤਲ ਕਰ ਸਕਦਾ ਹੈ। ਇੱਥੇ ਦੱਸ ਦਈਏ ਕਿ ਪ੍ਰੇਮ ਸੰਬੰਧਾਂ ਦੇ ਚਲਦਿਆਂ ਕਤਲ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ, ਬਲਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਵਾਰਦਾਤਾਂ ਸਾਹਮਣੇ ਆ ਚੁੱਕੀਆਂ ਨੇ। ਕਈ ਵਾਰ ਕਈ ਘਰ ਤਬਾਹ ਹੋ ਚੁੱਕੇ ਨੇ। ਇਹ ਸਾਰੀਆਂ ਘਟਨਾਵਾਂ ਸੋਚਣ ਦੇ ਲਈ ਮਜਬੂਰ ਕਰ ਦਿੰਦੀਆਂ ਨੇ ਕਿ ਆਖਰ ਸਾਡੇ ਸਮਾਜ ਨੂੰ ਕੀ ਹੋ ਰਿਹਾ ਹੈ, ਕਿਉਂ ਲੋਕਾਂ 'ਚ ਸਹਿਣਸ਼ੀਲਤਾ ਖਤਮ ਹੁੰਦੀ ਜਾ ਰਹੀ ਹੈ, ਕਿਉਂ ਖੂਨੀ ਰਿਸ਼ਤਿਆਂ ਦੀ ਵੀ ਪਰਵਾਹ ਨਹੀਂ ਕੀਤੀ ਜਾ ਰਹੀ, ਆਪਣੇ ਆਪਣਿਆਂ ਨੂੰ ਵੀ ਖਤਮ ਕਿਉਂ ਕਰ ਰਹੇ ਨੇ। ਆਖਰ ਇਸ ਨੂੰ ਕੀ ਸਮਝੀਏ, ਇਹ ਤੁਸੀਂ ਹੀ ਦੱਸੋ। PTC News ਦੇ ਲਈ ਫਾਜ਼ਿਲਕਾ ਤੋਂ ਅਵਤਾਰ ਸਿੰਘ ਦੀ ਰਿਪੋਰਟ।